ਮਨ ਕਾਮਨਾ ਤੀਰਥ ਦੇਹ ਛੁਟੇ।
ਮਨ ਵਿੱਚ ਕਾਮਨਾ ਹੁੰਦੀ ਹੈ ਵੀ ਤੀਰਥ ਤੇ ਜਾ ਕੇ ਮੇਰਾ ਸਰੀਰ ਛੁੱਟੇ,
ਗਰਭ ਗੁਮਾਨ ਨਾ ਹੁੰਦਾ।
ਗਰਭ ਗਵਾਨ ਨਾ ਮਨ ਤੇ ਹੁੱਟੇ।
ਪਰ ਜਿਹੜਾ ਉੱਥੇ ਜਾ ਕੇ ਜਿਹੜੀਆਂ ਗੱਲਾਂ ਸੁਣ ਲਓ ਇਹਨਾਂ ਦੀਆਂ, ਘਰ ਦੇ ਬਣਾ ਕੇ ਉੱਥੇ ਮਕਾਨ ਵੀ ਦੇ ਦਿੰਦੇ ਨੇ, ਗਰਭ ਗਵਾਨ ਮਤ ਗਿਆ ਹੈ ਜੀ, ਤੇ ਤੇਰੀ ਤੀਰਥ ਤੇ ਛੁੱਟਣ ਨਾਲ ਤੇਰੀ ਮੁਕਤੀ ਕਿਵੇਂ ਹੋ ਜੂਗੀ?
ਸੋਚ ਕਰੇ ਦਿਨ ਸਾਰਾ ਰਾਤ।
ਚਿੰਤਾ ਦੇ ਨਾਲ ਰਾਤ ਕਰਦਾ ਬਈ ਮੁਕਤੀ ਮਿਲ ਜਾਣੀ ਚਾਹੀਦੀ ਹੈ, ਮਿਲਿਆ ਨਹੀਂ, ਨਾਮ ਨਹੀਂ ਮਿਲਿਆ ਮੈਨੂੰ, ਉਹ ਨਹੀਂ ਮਿਲਿਆ, ਮੇਰਾ ਮਨ ਨਹੀਂ ਜਿੱਤ ਹੋਇਆ, ਮੇਰੇ ਤੇ ਮਨ ਨਹੀਂ, ਮੇਰੇ ਅੰਦਰ ਤ੍ਰਿਸ਼ਨਾ ਨਹੀਂ ਬੁਝੀ, ਇਹ ਸੋਚ ਵੀ ਕਰਦਾ ਆ, ਬੁਝਾਉਂਦਾ ਵੀ ਹੈ ਨਹੀਂ।
ਮਨ ਕੀ ਮੈਲ ਨ ਤਨ ਤੇ ਜਾਤ।
ਹਾਂ, ਬਾਹਰਲੇ ਸਰੀਰ ਨਾਲ ਜੁੜਿਆ ਹੋਇਆ, ਬਾਹਰਲੇ ਸਰੀਰ ਦੀ ਕਿਰਿਆ ਕਰਦਾ ਹੈ, ਮੈਲ ਮਨ ਦੇ ਵਿੱਚ ਹੈ, ਮਨ ਦੇ ਲੈਵਲ ਦਾ ਕੰਮ ਨਹੀਂ ਕਰ। ਨਾਮ ਦਾ ਮਨ ਦਾ ਨਾਮ ਜਿਹੜਾ ਸੰਬੰਧ ਹੈ ਨਾ, ਨਾਮ ਦਾ ਮਨ ਨੂੰ ਧੋਣ ਦਾ ਸੰਬੰਧ ਨਾਮ ਹੀ ਕਰਦਾ। ਗਿਆਨ ਹੈ ਜਿਹੜਾ, ਗਿਆਨ ਦਾ ਰੰਗ ਮਨ ਨੂੰ ਚੜ੍ਹਦਾ, ਉਹ ਗਿਆਨ ਵਾਲਾ ਦਾ ਤਾਂ ਕੀਤਾ ਨਹੀਂ, ਸਰੀਰ ਨਾਲ ਸੰਬੰਧਿਤ ਕਿਰਿਆਵਾਂ ਕਰਦਾ ਬਾਹਰਲੇ ਨਾਲ। ਉਹਦਾ ਮਨ ਦੇ ਉੱਤੇ ਮਨ ਦੇ ਉੱਤੇ ਉਹਦਾ ਹੰਕਾਰ ਦਾ ਅਸਰ ਪੈਂਦਾ ਕਿ ਮੈਂ ਧਾਰਮਿਕ ਬੰਦਾ, ਮੈਂ ਤਾਂ ਬਹੁਤ ਕੁਝ ਕਰਦਾ, ਰਿਜ਼ਲਟ ਕੋਈ ਆਉਂਦਾ ਨਹੀਂ, ਮਨ ਮੇਰੇ ਨੂੰ ਸ਼ਾਂਤੀ ਨਹੀਂ ਹੁੰਦੀ। ਮਨ ਨੂੰ ਸ਼ਾਂਤੀ ਵਾਲਾ ਕੰਮ ਨਹੀਂ ਤਾਂ ਕੋਈ ਕਰਦਾ, ਮਨ ਨੂੰ ਸ਼ਾਂਤੀ ਵਾਲਾ ਨਹੀਂ ਕੋਈ ਕੰਮ ਕਰਦਾ। ਜੇ ਰਿੱਧ ਸਿੱਧ ਵੀ ਹੋ ਗਈ, ਤੈਨੂੰ ਰੋਟੀ ਵੀ ਆਪੇ ਮਿਲਣ ਲੱਗੀ ਬਿਨਾਂ ਕਿਸੇ, ਇਹ ਕੋਈ ਮਨ ਨੂੰ ਸ਼ਾਂਤੀ ਵਾਲੀ ਗੱਲ ਨਹੀਂ ਹੈ। ਰੋਟੀ ਸਾਰੀ ਦੁਨੀਆ ਨੂੰ ਮਿਲਦੀ ਹੈ, ਬੜੇ ਬੜੇ ਅਮੀਰ ਆਦਮੀ ਨੇ, ਉਹਨਾਂ ਦੇ ਮਨ ਨੂੰ ਸ਼ਾਂਤੀ ਹੋ ਗਈ।
ਸਹੀ ਗੱਲ ਹੈ।
ਤੈਨੂੰ ਤਾਂ ਉਹਨੂੰ ਤਾਂ ਹੀ ਮਿਲਦਾ ਜਿਹਨਾਂ ਦੇ ਆਪਣੇ ਘਰ ਅੰਤ ਨਹੀਂ ਹੈ, ਉਹਨਾਂ ਦੇ ਮਨ ਨੂੰ ਕਿਉਂ ਨਹੀਂ ਸ਼ਾਂਤੀ? ਜੇ ਰੋਟੀ ਨਾਲ ਸ਼ਾਂਤੀ ਹੁੰਦੀ ਉਹਨਾਂ ਨੂੰ ਹੋ ਜਾਂਦੀ, ਜਿਹੜੇ ਤੁਹਾਨੂੰ ਦਿੰਦੇ ਖਾਣ ਨੂੰ, ਉਹਨਾਂ ਨੂੰ ਤਾਂ ਸ਼ਾਂਤੀ ਹੈ ਜੀ, ਤੁਹਾਨੂੰ ਕਿਵੇਂ ਹੋ ਜੂਗੀ? ਇਹ ਮਸਲਾ ਨਹੀਂ ਸੀਗਾ ਵੀ ਲੋੜਾਂ ਪੂਰੀਆਂ ਹੋ ਗਈਆਂ ਸ਼ਾਂਤੀ ਹੋ ਜੂ। ਜੇ ਹੁੰਦਾ ਜਿਹਨਾਂ ਦੀਆਂ ਲੋੜਾਂ ਪੂਰੀਆਂ ਨੂੰ ਸ਼ਾਂਤੀ ਹੋਣੀ ਚਾਹੀਦੀ ਸੀ। ਉਹ ਤਾਂ ਪ੍ਰੈਕਟੀਕਲੀ ਗੱਲ ਹੈ, ਫੇਲ ਹੈ। ਹਾਂਜੀ,
ਇਸ ਦੇਹੀ ਕੋ ਬਹੁ ਸਾਧਨਾ ਕਰੇ।
ਇੱਥੇ ਹੀ ਕੋ ਅੱਜ ਬਾਹਰਲੀ ਦੇਹ ਦੀ ਸਾਧਨਾ ਕਰੀ ਜਾਂਦਾ, ਮਨ ਤੇ ਕਬੂ ਨਾ ਵਿਖਿਆ ਡਰੇ।
ਮਨ ਤੇ ਕਬੂ ਨਾ ਵਿਖਿਆ ਟਰੇ।
ਆ ਜਿਹੜੀ ਵਿਖਿਆ ਮਾਇਆ, ਇਹਦੀ ਭੁੱਖ ਮਨ ਤੋਂ ਡਰਦੀ ਕੋਈ ਨਹੀਂ। ਕਰ ਦੋ ਲਾਈਕ ਕਰ ਲੋ,
ਜਲ ਧੋਵੇ ਬਹੁ ਦੇਹ ਅਨੀਤ।
ਜਲ ਧੋਵੇ, ਜਲ ਨਾਲ ਧੋਂਦਾ ਅੱਜ ਹੀ
ਬਹੁ ਜਲ ਧੋਵੇ ਬਹੁ ਦੇਹ ਅਨੀਤ।
ਦੇਹੀ ਅਨੀਤ ਹੈ। ਅਨੀਤ ਕੀ ਹੁੰਦੀ ਹੈ? ਜਿਹਨੇ ਹਮੇਸ਼ਾ ਨਹੀਂ ਰਹਿਣਾ,
ਅਨੀਤ।
ਇਹ ਅਨੀਤ ਹੀ ਹੈ, ਇਹਨੂੰ ਜਲ ਧੋਈ ਜਾਂਦਾ, ਉਹ ਇਹਨੇ ਕਿਹੜਾ ਰਹਿਣਾ, ਇਹਨੂੰ ਧੋਈ ਜਾਣਾ ਤੂੰ।
ਸੁਧ ਕਹਾਂ ਹੋਏ ਕਾਚੀ ਭੀਤ।
ਇਹ ਫਿਰ ਅੰਦਰ ਅੰਦਰੋਂ ਦਾ ਗੰਦ ਹੈ, ਇਹਦੇ ਬਾਹਰੋਂ ਧੋਂਦਾ। ਉਹ ਥੈਲੇ ਦੇ ਵਿੱਚ ਗੰਦ ਹੈ, ਉੱਤੋਂ ਥੈਲੇ ਨੂੰ ਧੋਈ ਜਾਣਾ ਤੂੰ।
ਧੋਤੀ ਤੁੰਬੜੀ
ਅਰੇ ਪੁੱਠਾ ਕਰਕੇ ਸਭ ਕੁਝ ਵਿੱਚੋਂ ਕੱਢ ਕੇ ਫੇਰ ਧੋ ਲੈ, ਫੇਰ ਦੇਖ ਲੈ ਥੈਲਾ ਤੇਰੇ ਕੰਮ ਦਾ ਹੈ ਕਿ ਨਹੀਂ, ਫਿਰ ਉਸਰ ਨਾ ਪੈ ਜੂ, ਫਿਰ ਰਹਿਣ ਦੇ ਧੋਕੇ ਜੇ ਠੀਕ ਹੈ।
ਹਾਂ, ਧੋਣੀ ਤਾਂ ਪੈਂਦੀ ਹੈ, ਧੋਣੀ ਤਾਂ ਪੈਂਦੀ ਹੈ, ਬਾਹਰ ਨਹੀਂ ਧੋਣਾ।
ਹਾਂ ਹਾਂ, ਇਹ ਬਾਹਰੋਂ ਧੋਵੇ ਪਰ ਉਹ ਧਰਮ ਦੇ ਧਰਮ ਚ ਧੋਂਦਾ।
ਆਹ ਕੋਈ ਧਰਮ ਦਾ ਕੰਮ ਕਰ ਸਮਝ ਕੇ ਧੋਂਦਾ ਹੈ,
ਹਾਂ, ਉਹ ਸ਼ੁੱਧ।
ਧਰਮ ਨੂੰ ਸਮਝ ਕੇ ਕਰਦਾ ਨਾ, ਨਹਾਉਂਦੇ ਤਾਂ ਅੰਗਰੇਜ਼ ਤਿੰਨ ਤਿੰਨ ਵਾਰੀ ਨੇ, ਪਰ ਉਹ ਧਰਮ ਨਹੀਂ ਮੰਨਦੇ ਉਹਨੂੰ।
ਧਰਮ ਦਾ ਸਮਝ। ਹਾਂ, ਧਰਮ ਨਹੀਂ ਮੰਨਦੇ।
ਹਾਂ,
ਕਿੰਨੀ ਵਾਰੀ ਹੱਥ ਧੋਂਦੇ।
ਹਾਂ
ਮੈਨੂੰ ਐਂ ਦੱਸ,
ਹਾਂ,
ਹਾਂ
ਇਹ ਜਿਹੜੇ ਗੰਦੇ ਪਾਣੀ ਨਾਲ ਉੱਥੇ ਨਹਾ ਲੈਂਦੇ ਆ, ਕਈ ਸਰੋਵਰਾਂ ਦਾ ਪਾਣੀ ਬਹੁਤ ਗੰਦਾ ਹੁੰਦਾ, ਪਾਣੀ ਥੋੜਾ ਹੁੰਦਾ, ਨਹਾਉਂਦੇ ਆ, ਉਹ ਉਹ ਤਾਂ ਨਹਾਉਣ ਵਾਲਾ ਪਾਣੀ ਨਹੀਂ ਹੁੰਦਾ।
ਹਾਂਜੀ ਹਾਂਜੀ। ਹੂੰ
ਪਹਿਲੀ ਗੱਲ ਇਹ, ਪਰ ਅਸੀਂ ਕਹਿੰਦੇ ਪਵਿੱਤਰ ਹੋ ਗਏ ਇੱਥੇ। ਇਹ ਬਸ ਹਾਂ, ਇਹ ਜਾਣੀ ਇੱਕ ਮਾਨਤਾ ਜਿਹੜੀ ਸਾਡੀ ਹੈ ਨਾ, ਐਵੇਂ ਮਤਲਬ ਅਗਿਆਨਤਾ ਦੀ ਮਾਨਤਾ,
ਪਾਣੀ ਭਰ ਕੇ ਨਾਲ ਜਾਂਦੇ।
ਹੂੰ ਜਲ ਧੋਵੇ ਬਹੁ ਦੇਹ ਅਨੀਤ, ਸੁੱਧ ਕਹਾਂ ਹੋਏ ਕਾਚੀ ਭੀਤ।
ਉਹਨੂੰ ਕਿਹਾ। ਉਹ ਚਲ ਬਾਹਰੋਂ ਸ਼ੁੱਧਤਾ ਜਿਹੜੀ ਅੰਦਰ ਹੈ ਇਹਦੇ ਗੰਦਗੀ ਹੈ, ਉਹ ਤਾਂ ਸ਼ੁੱਧ, ਚਲ ਬਾਹਰੋਂ ਮੰਨ ਲਈ ਵੀ ਬਹੁਤ ਵਧੀਆ ਪਾਣੀ ਹੈ ਸ਼ੁੱਧ, ਆਪਾਂ ਮੰਨ ਵੀ ਲੈਂਦੇ ਹੋਊਗੀ, ਪਰ ਅੰਦਰ ਜਿਹੜਾ ਅੰਦਰ ਗੰਦ ਉਹ ਕਿੱਥੇ ਜਾਊ? ਇਹ ਰਹਿਣ ਦੋ, ਇਹ ਸ਼ੁੱਧ ਨਾ ਇਹਨੂੰ ਕਹੋ, ਸਾਫ ਸੁਥਰਾ ਕਹਿ ਲਓ।
ਸੁੱਧ ਕਹਾਂ ਹੋਏ ਕਾਚੀ ਭੀਤ।
ਉਹ ਸ਼ੁੱਧ ਚੀਜ਼ ਹੋ ਰਿਹਾ, ਸਾਫ ਸੁਥਰੀ ਹੋ ਰਿਹਾ। ਹਾਂ,
ਜਲ ਧੋਵੇ ਬਹੁ ਦੇਹ ਅਨੀਤ, ਸੁੱਧ ਕਹਾਂ ਹੋਏ ਕਾਚੀ ਭੀਤ।
ਵੀ ਅੰਦਰੋਂ ਭੀਤਰੋਂ
ਮਨ ਹਰ ਕੇ ਨਾਮ ਕੀ ਮਹਿਮਾ ਊਚ।
ਮਨ ਨੂੰ ਕਿਹਾ ਜਿਹੜਾ ਹਰ ਕਾ ਨਾਮ ਹੈ, ਇਹਦੀ ਜਿਹੜੀ ਮਹਿਮਾ ਨਾ, ਇਹਦੀ ਵਡਿਆਈ ਕਰਨੀ ਹੈ, ਨਾਮ ਦੀ ਵਡਿਆਈ, ਹੁਕਮ ਦੀ ਵਡਿਆਈ, ਇਹਦੀ ਇਹ ਉੱਚ ਅਵਸਥਾ ਦੀ ਗੱਲ ਹੈ।
ਮਨ ਹਰ ਕੇ ਨਾਮ ਕੀ ਮਹਿਮਾ ਊਚ।
ਇਹ ਅਵਸਥਾ ਉੱਚੀ ਲੈ ਜਾਂਦੀ ਹੈ, ਇਹਦਾ ਹੀ ਲਾਭ ਹੈ, ਇਹ ਬੁੱਧੀ ਨੂੰ ਉੱਚੀ ਅਵਸਥਾ ਚ ਲੈ ਜਾਂਦੀ।
ਉੱਚੀ ਰਹਿਣਾ, ਥੱਲੇ ਵਾਲੀ ਆ ਰਹਿੰਦੇ ਨੇ।
ਉਹ ਥੱਲੇ ਵਾਲੀਆਂ ਤਾਂ ਮੂਰਖਾਂ ਗੱਲਾਂ ਨੇ।
Nanak ਨਾਮ ਉਧਰੇ ਪਤਿਤ ਬਹੁ ਮੂਚ।
Nanak ਨਾਮ ਉਧਰ
Nanak ਨਾਮ ਉਧਰੇ, ਨਾਮ ਨਾਲ ਉਹਦਾ ਉਧਾਰ ਹੋ ਗਿਆ।
ਨਾਮ ਉਧਰੇ ਪਤਿਤ ਬਹੁ ਮੂਚ।
ਜਿਹੜੇ ਪਤਤ ਸੀ ਉਹਨਾਂ ਦਾ ਵੀ ਬਹੁਤ ਤਕੜੇ ਪਤਤ ਸੀ, ਜਿਹੜੇ ਤਕੜੇ
ਬਹੁ ਮੂਚ।
ਬੂਟ ਤਕੜੇ ਜ਼ਿਆਦਾ ਪਤਤ ਬੂਝ ਕਿਵੇਂ ਸਦਨੇ ਕਸਾਈ ਵਰਗੇ,
ਹਾਂ, ਇੱਕ ਪਦਾ ਹੋਰ ਕਰ ਲਓ।
ਬਹੁਤ ਸਿਆਣ ਜਮ ਕਾ।
ਸਦਨੇ ਕਸਾਈ ਵਰਗੇ ਉਹ ਬੂਝ ਹੈ ਨਾਲ। ਚਲੋ ਰਵਿਦਾਸ ਨੂੰ ਪਤਤ ਤੇ ਕਹਿ ਦਿੰਦੇ ਤੇ ਕਹਿੰਦੇ ਸੀ ਪਤਤ ਦੇ ਨਾਲ ਹੋਰ ਵੀ ਬੂਝ ਲੱਗ ਗਿਆ।
ਹੂੰ ਹੂੰ।
ਬੂਝ ਤਾਂ ਉਹ ਕਸਾਈ ਵੀ ਸੀ ਨਾਲ, ਜਦ ਰਵਿਦਾਸ ਕਸਾਈ ਬਣਨ ਤਾਂ ਨਹੀਂ ਕਰਦਾ, ਕਰੂਅਲ ਵੀ ਸੀ ਉਹ ਤਾਂ ਇਹਨਾਂ ਦੇ ਹਿਸਾਬ ਨਾਲ।